ਬਿਕਰਮ ਸਿੰਘ ਮਜੀਠੀਆ ਦੇ ਗੜ੍ਹ ਯਾਨੀ ਮਜੀਠਾ 'ਚ ਸਿੱਖਿਆ ਦਾ ਪੱਧਰ ਵੈਂਟੀਲੇਟਰ ਤੇ ਆਖਰੀ ਸਾਹ ਲੈਂਦਾ ਦਿਖਾਈ ਦੇ ਰਿਹਾ ਹੈ। ਆਰੋਪ ਨੇ ਕਿ ਕੁਝ ਲੋਕਾਂ ਨੇ ਹਥਿਆਰਾਂ ਦੇ ਦਮ ਤੇ ਸਕੂਲ 'ਚ ਨਕਲ ਕਰਵਾਈ ਹੈ। ਮਾਮਲਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਬਾਰ੍ਹਵੀਂ 'ਚ ਅੰਗਰੇਜ਼ੀ ਇਮਤਿਹਾਨ ਦਾ ਹੈ, ਜਿੱਥੇ ਮੰਗਲਵਾਰ ਨੂੰ ਬਿਨਾਂ ਕਿਸੇ ਰੋਕ-ਟੋਕ ਤੋਂ ਨਕਲ ਕਰਵਾਈ ਗਈ। ਤਸਵੀਰਾਂ ਉਸ ਵੇਲੇ ਦੀਆਂ ਗਵਾਹ ਨੇ ਜਦੋਂ ਵਿਦਿਆਰਥਣਾਂ ਗਰੁੱਪ ਬਣਾ ਕੇ ਪੇਪਰ ਦੇ ਰਹੀਆਂ ਨੇ। ਨਕਲ ਮਾਮਲੇ 'ਚ ਜਿੱਥੇ ਸਕੂਲ ਪ੍ਰਿੰਸੀਪਲ ਦੀ ਬੋਲਤੀ ਬੰਦ ਹੋ ਗਈ ਹੈ, ਉੱਥੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਨਕਲ ਦਾ ਸਿਹਰਾ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਸਿਰ ਬੰਨ੍ਹ ਰਹੇ ਨੇ।
ਤੁਸੀਂ ਜਵਾਬ ਦੇ ਦਿਓ ਕਿ ਮਤਲਬ ਸਰ, ਜਿਹੜਾ ਇੱਥੇ ਸਕੂਲ ਦੇ ਵਿੱਚ ਜਿਹੜਾ ਨਕਲ ਚੱਲੀ ਸਰ, ਕੀ ਕਹਿਣਾ ਚਾਹੁੰਦੇ ਹੋ ਜੀ? ਕਾ- ਮਤਲਬ ਤੁਸੀਂ ਆਪ ਕਰਵਾਈ ਹੈ ਮਤਲਬ? ਉਹ ਸਰ, ਕੁਛ ਤੇ ਜਵਾਬ ਦਿਓ ਨਾ। ਸਰ, ਤੁਸੀਂ ਪ੍ਰਿੰਸੀਪਲ ਹੋ ਸਕੂਲ ਦੇ?
ਸਕੂਲ ਦੇ ਪ੍ਰਿੰਸੀਪਲ ਸਰ ਤੁਸੀਂ।
ਸਕੂਲ ਦੀ ਜਿਹੜੀ ਮੈਨੇਜਮੈਂਟ ਸੀ, ਮੈਂ ਉਹਨਾਂ ਦੇ ਕੋਲ ਵੀ ਬਿਆਨ ਲਏ ਆ। ਉਹਨਾਂ ਨੇ ਇਹੋ ਹੀ ਕਿਹਾ ਸਾਡਾ ਕਿ ਸਾਡੀ ਵਾਹ ਨਹੀਂ ਗਈ, ਅਸੀਂ ਪੂਰਾ ਜ਼ੋਰ ਲਗਾਇਆ ਵੀ ਲੋਕਾਂ ਨੂੰ ਉਹਨਾਂ ਨੂੰ ਇੱਕ ਸਾਈਡ ਤੇ ਕਰੀਏ ਔਰ ਜਿਹੜਾ ਬੱਚਿਆਂ ਨੂੰ ਜਿਹੜਾ ਮਾਹੌਲ ਬਣਾ ਕੇ ਦਈਏ। ਕਹਿੰਦੇ ਸਾਡਾ ਸਾਡੀ ਵਾਹ ਨਹੀਂ ਗਈ, ਸਾਨੂੰ ਜਿਹੜੀ ਪੁ- ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ। ਉੱਥੇ ਹਥਿਆਰਾਂ ਵਾਲੇ ਲੋਕ ਤੁਰੇ ਫਿਰਦੇ ਸੀਗੇ ਔਰ ਸਾਡੀ ਸਿਕਿਉਰਿਟੀ ਕੋਈ ਨਹੀਂ ਸੀਗੀ।
ਜ਼ਿਲ੍ਹਾ ਸਿੱਖਿਆ ਅਧਿਕਾਰੀ ਮੁਤਾਬਕ ਪੁਲਿਸ ਦੇ ਸਹੀ ਤਰ੍ਹਾਂ ਸਹਿਯੋਗ ਨਾ ਦੇਣ ਕਰਕੇ ਇਹ ਨਕਲ ਕਾਂਡ ਹੋਇਆ ਹੈ, ਪਰ ਭਵਿੱਖ 'ਚ ਨਕਲ ਰੋਕਣ ਲਈ ਸਖਤਾਈ ਵਰਤੀ ਜਾਵੇਗੀ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।